ਕੀ ਹਾਲ ਚਾਲ? ਬੈਕ ਟੂ ਬੈਕ ਆਪਣੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਆਪ ਕੀ ਸਾਰੇ ਠੀਕ ਹੋਣਗੇ। ਤੇ ਬਾਬਿਓ ਅੱਜ ਡੋਣ ਲੱਗੇ ਸੀ ਸਾਢੇ ਚਾਰ ਆਪਣੀ ਤਾਵਾ ਮੱਛੀ। ਬਾਬੇ ਆਪਣੀ ਮੱਛੀ ਤੇ ਇਹਨੂੰ ਡੋਨੇ ਤੇ ਹਵਾ ਚੱਲਦੀ ਪਈ ਆ। ਆ ਇੱਕ ਗੁੱਡਾ ਉੱਡਦਾ ਪਿਆ, ਨਾਲੇ ਇਹਨਾਂ ਲਾਉਂਦੇ ਆ ਵਾ ਪੇਚਾ ਤੇ
ਬਾਬੇ ਆਪਣਾ ਹਰਮਨ ਵੀ ਡੋਰ ਚੱਲਿਆ ਹੁਣ।
ਓਹੋ,
ਓਏ ਉਧਰ ਨੂੰ ਹੀ ਹਵਾ, ਹਵਾ ਉਧਰ ਨੂੰ ਹੀ। ਬਾਬੇ ਇੱਕ ਵਾਰੀ ਵੇਖੋ ਮੱਛੀ ਆਪਣੀ, ਭਾਰੀ ਜਿਆਦੀ ਤੇ ਨਹੀਂ ਆ। ਬਾਬੇ ਉਹ ਮੱਛੀ ਵੇਖੋ ਇੱਕ ਵਾਰੀ,
ਕਰੋ ਚੈੱਕ।
ਇਹ ਲੱਗਦੀ ਹੋਗੀ ਖਵਾਰ ਦੀ ਆ। ਇਹ ਤੇ ਮਤਲਬ ਜਿੱਦਾਂ ਲੱਗਦੀ ਆ ਕਿ ਲਿਆਂਦੀ ਆ।
ਇੱਧਰ ਦੇਖੋ ਬਾਬਿਓ, ਕਰੋ ਚੈੱਕ। ਹਾਂ ਤੋ ਬਾਬਿਓ ਵੇਖੋ, ਕਰੋ ਚੈੱਕ, ਆਪਾਂ ਮੱਛੀ ਵਧਾਉਣ ਰਹੇ ਹੁਣ। ਮੱਛੀ ਆਪਣੀ ਪੂਰੀ ਪੂਰੀ ਹਵਾ ਚ ਆ। ਹਾਂ,
ਉਧਰ ਜੋਤੀ ਅਮਸੇੜ ਵੇਖੋ ਡੋਂਦਿਆ ਗੁੱਡੀ। ਇੱਧਰ ਅਸੀਂ ਵਧਾਉਣੇ ਮੱਛੀ, ਪੂਰੀ ਹਵਾ ਚ ਲੱਗ ਚੁੱਕੀ ਜੇ।
ਇੱਧਰ ਆਪਣਾ ਆਉਂਦਿਆ
ਹਵਾ ਵੀ ਬਹੁਤ ਤੇਜ਼ ਚੱਲਣ ਦੀ ਨਾ ਹੁਣ।
ਕੋਈ ਬਾਬਿਓ ਲਿਪੋ ਲੁਪੋ ਨਹੀਂ ਇਹ ਆ ਪੂਰੀ ਘਰੇ ਬਣਾਈ ਸੀ, ਤੁਸੀਂ ਵੇਖ ਹੀ ਸਕਦੇ ਜੇ।
ਹੂੰ
ਬਾਕੀ ਬਾਬੇ ਆਪਣੇ ਕੋਲ ਟਾਈਮ ਨਹੀਂ ਮਿਲਿਆ ਤਾਂ ਕਰਕੇ।
ਖਰਾਬ ਮਾਸਾ ਨਹੀਂ ਕਰਦੀ, ਖਰਾਬ ਮਾਸਾ ਨਹੀਂ ਕਰਦੀ ਪਰ
ਮੱਛੀ ਮੱਛੀ ਆਪਣੀ ਪੂਰੀ ਪੂਰੀ ਆਵਾਜ਼ ਲੱਗੀ, ਵੇਖੋ ਬਾਬੇ, ਕਰੋ ਚੈੱਕ ਇੱਧਰ। ਐ ਪੂਰੀ ਇੱਧਰ ਆਪਣੇ ਨਾਲ ਪੇਚਾ ਲਾਉਣ ਦੀ ਤਿਆਰੀ ਜੇ, ਪਰ ਇੱਧਰ ਇਹਦਾ ਗੁੱਡਾ ਨਹੀਂ ਹੁੰਦਾ। ਤੇ ਬਾਬਿਓ ਇੱਧਰ ਆ ਕੋਈ ਗੁੱਡੀ ਗਾਡੀ ਨਹੀਂ ਉੱਡਦੀ ਹੁਣ ਇੰਨੀ, ਬਾਅਦ ਥੋੜੀ ਬਹੁਤੀਆਂ ਉੱਡਣੀਆਂ ਚਾਰ ਪੰਜ।
ਮੈਂ ਬਣਾਉਣਾ
ਤੇ ਉਹ ਵੇਖੋ ਸਾਡੀ ਬਾਜ, ਸਾਡੀ ਆਵਾਜ਼ ਬਾਹਰ ਹੋਈ ਨਹੀਂ ਬਾਅਦ ਚੋਂ, ਤੇਰਾ ਤੇ ਨਿਗਾਹ ਆਏ।
ਬਾਹਰ ਹੋ ਗਈ ਤੇ ਫੇਰ ਸਾਡੀ ਤੇ ਵੱਢੀ ਜਾਣੀ।
ਆਹੋ ਬਾਬਿਓ ਮੱਛੀ ਆਪਣੀ ਇੱਥੋਂ ਪੂੰਝਾ ਲੱਤ ਕੇ ਤੇ ਅੜ ਗਈ ਸੀ ਉਹ ਉਥੋਂ ਟੈਂਕੀ ਲੱਗ ਤੇ ਬਾਬਿਓ ਉੱਥੋਂ ਛਡਾਈ ਮਸਾਂ ਕਿਤੇ। ਤੇ ਹੁਣ ਇਹਨੂੰ ਕਰਦੇ ਪਏ ਆਪਾਂ ਹੌਲੀ ਹੌਲੀ ਕਰਦੇ ਪਏ, ਸਾਈਡ ਤੇ ਨਾ ਜਾਵੇ।
ਉੱਥੋਂ ਬਾਬੇ ਉਹ ਚਿੱਟੀ ਟੈਂਕੀ ਲੱਗੇ। ਹੂੰ
ਬਾਕੀ ਲਾਉਨੇ ਆਪਣਾ ਪੇਚਾ। ਤੇ ਉਹ ਵੇਖੋ ਬਾਬੇ ਕਿੰਨੀ ਵਾਹ ਵਾਹ ਜੀ ਚੱਲ ਗਈ ਪੂਰੀ। ਦੂਜਾ ਜਾਂਦੇ ਆ,
ਜਾ ਰੁਕ ਜਾ, ਲਾਨੇ ਵਿੱਚ ਆ।
ਆਵੇ ਬਾਹਰ ਲਾਉਣ ਲੱਗੇ ਪੇਚਾ, ਥੋੜੀ ਜਿਹੀ ਟੇਪ ਲਾ ਲਈਏ, ਚੱਲਦਾ ਰਹਿਣ ਦੇ।
ਤੂੰ ਬਾਬੇ ਤੁਸੀਂ ਵੇਚ ਸਕਦੇ ਜੇ। ਫੇਰ ਅਸੀਂ ਵਧੋ ਲੱਗੇ ਗੁੱਡੀ, ਟੇਪਾ ਟੂਪਾ ਲਾ ਕੇ ਹੌਲੀ ਕਰ ਲਈ ਅਸੀਂ ਗੁੱਡੀ। ਚੱਲ ਵਧਾ
ਇਹ ਤੇ ਭਾਰੀ ਹੋ ਗਈ ਆ,
ਭਰਾ, ਅੱਗੋਂ ਕਰੀਦੀ ਹੌਲੀ। ਤੂੰ ਕਿੱਥੋਂ ਪਾਤੀਆਂ ਈ?
ਹੋ ਗਈ ਹੋ ਗਈ ਬਾਬੇ ਹੌਲੀ ਆ ਕਹਿੰਦੇ। ਹਾਂ ਹਾਂ ਹਾਂ,
ਹੁਣ ਬਾਬੇ ਥੋੜੀ ਸੈੱਟ ਉੱਡੂਗੀ, ਕਿਉਂਕਿ ਭਾਰੀ ਕਰਕੇ ਖਰਾਬ ਕਰਦੀ ਸੀ ਥੋੜੀ।
ਉਹ ਸਾਈਡ ਤੇ ਜਾਈ ਜਾਂਦੀ ਸੀ।
ਹੂੰ ਧਿਆਨ ਨਾਲ ਥੱਲੇ ਵੇਖ ਕੇ, ਥੱਲੇ ਕੰਮ ਉਂਗਲਾ ਨਾ ਹੋ ਜੇ ਫਿਰ।
ਨਹੀਂ ਆ ਤੂੰ ਉਹ ਟੈਂਕੀ ਲਾ ਕੇ ਚੱਲ ਜਾ।
ਟੈਂਕੀ ਲੱਗ ਗਿਆ। ਓਹੋ।
ਹੁਣ ਬਾਬਿਓ ਸੈੱਟ ਜੇ।
ਬਾਬੇ ਪੂੰਜਾ ਬੜਾ ਯਾਰ ਸੀ, ਪੂੰਜਾ ਹੀ ਇਹਦਾ ਲੱਗ ਗਿਆ।
ਪੂੰਝਾ ਲੱਥ ਗਿਆ ਯਾਰ।
ਦੇਖ ਲਾਂਗੇ ਕੌਣ ਬਾਜੀ ਹਾਰਦਾ। ਪੈਰਾਂ 'ਚ ਡੋਰੀ ਛੱਡੀ।
ਹੂੰ।
ਚੱਲ ਤਕਦੀਰੇ ਦੋਵੇਂ ਡੋਰੀਏ। ਓਹੋ, ਚੱਲ। ਸਰ ਗਿਆ ਈ, ਸਰ ਗਿਆ ਈ। ਉਹ ਫੇਰ ਕਿਉਂ ਆਉਂਦੀ? ਉਹ ਵੀ ਟੇਢੀ ਟੇਢੀ ਆਉਂਦੀ ਆ।
ਟੇਢੀ ਜਾਂਦੀ ਅਜੇ ਵੀ।
ਚੱਲ ਕੋਈ ਨਹੀਂ, ਜਾਣ ਦੇ।
ਉਹਦੇ ਵਾਂਗੂ ਖਰਾਬ ਤੇ ਨਹੀਂ ਨਾ ਕਰੂਗੀ ਜਿੱਦਾਂ ਪਹਿਲਾਂ ਹੋ ਗਈ ਸੀ, ਟੈਂਕੀ ਲਾਗੇ ਅੜਨ ਲੱਗੀ ਸੀ, ਬਚ ਗਈ।
ਆਵੇ ਕਰ ਲੱਗਾ, ਕਰ ਲੱਗਾ ਬਾਬੇ, ਹੁਣ ਆਪਣਾ ਲਾਉਣ ਲੱਗੇ ਪੇਚਾ।
ਪੇਚਾ ਲੋ ਲੱਗਾ ਆਪਣਾ ਜੋਤਮ ਸੇਠ ਹੁਣ।
ਸੋ ਬਾਬਿਓ ਪੇਚਾ
ਉਹ ਟਾਈਮ ਲਿੱਤੇ ਬਾਬੇ, ਪੇਚਾ ਆਪਣਾ ਵੇਚ ਸਕਦੇ ਤੁਸੀਂ।
ਕਿਹਦਾ ਬਾਅਦ ਚ ਕਰ ਲਈ, ਬਾਅਦ ਚ। ਤੇ ਬਾਬੇ ਉਧਰ ਆਪਣਾ ਪੇਚਾ ਲੱਗ ਚੱਲਾ, ਵੇਖੋ ਹੁਣ।
ਵੇਖੋ ਬਾਬੇ ਪੇਚੇ।
ਐਨੂੰ ਕਰੇ ਨਹੀਂ ਪਿਆ।
ਤੇ ਭਰਾ ਪੇਚਾ ਪਾਓ ਨਾ, ਪੇਚਾ ਪਾਓ ਨਾ।
ਐਨੂੰ ਕਰੇ।
ਕਰ ਜੋਤੇ, ਕੀ ਕਰਨ ਡਿਆ?
ਜੋਤੇ ਕੀ ਕਰਨੇ ਆਏ
ਪੇਚਾ ਲਾ ਯਾਰ।
ਯਾਰ? ਸਾਡੀ ਤੇ ਫੇਰ ਵੀ ਵੱਡੀ, ਸਾਡੀ ਨਹੀਂ ਹੁੰਦੀ, ਤੂੰ ਤੇ ਕਰ।
ਆਹੋ।
ਦੇਖੋ ਨਹੀਂ ਕਿਸੇ।
ਹੁੰਦਾ ਕਿਉਂ ਨਹੀਂ, ਸਭ ਕੁਝ ਹੁੰਦਾ ਵਾ।
ਆ ਵੇਲਾ ਸਾਡੇ ਵਾਲੀ ਵੇਖ ਕਿੰਨੀ ਤਾਂ ਚਲ ਗਈ। ਤੇਲ ਛੱਡ ਦੇ ਇੱਕਦਮ, ਤੇਲ ਛੱਡ।
ਬਾਬੇ ਪੇਚਾ ਪੈ ਲੱਗਾ ਜੇ, ਬਸ ਆਪਣਾ ਥੋੜਾ ਜਿਹਾ ਰਹਿ ਗਿਆ ਜੀ।
ਤੇਲ ਛੱਡ।
ਤੇ ਇੱਧਰ ਨੂੰ ਕਰਕੇ ਛੱਡਦੇ ਆ ਢਿੱਲ ਯਾਰ, ਤੈਨੂੰ ਪੇਚਾ ਪੂਚਾ ਨਹੀਂ ਲਾਉਣਾ ਆਉਂਦਾ? ਸੇਕਿਆ ਮੇਰਾ ਭਰਾ ਪੇਚਾ ਲਾਉਣਾ।
ਲੈ ਬਾਬੇ ਆਪਣੀ ਪੂਰੀ ਸਿੱਧੀ ਜੀ ਆ, ਵੇਖੋ ਇੱਧਰ ਕਰੋ ਚੈੱਕ।
ਇਹ ਟੇਢੀ ਕਰਨ ਦਿਆ ਵਾ।
ਬਾਬੇ ਮੱਛੀ ਆਪਣੀ ਪਾੜ ਗਈ ਤੋਂ। ਇੱਧਰ ਦੇਖੋ, ਉਹ ਵੇਖੋ ਮੱਛੀ ਪਾੜ ਗਈ ਆਪਣੀ।
ਕਿੱਧਰ ਗਈ?
ਇਹਨੂੰ ਲਾਉਨੇ ਆ ਬਾਣ ਹੌਲੀ ਹੌਲੀ।
ਮੱਛੀ ਫਾੜ ਗਈ ਜੇ ਬਾਬੇ, ਹੌਲੀ ਹੌਲੀ ਲਾਲਾ ਭਰਾ, ਲਾਲਾ, ਨਹੀਂ ਤਾਂ ਨੁਕਸਾਨ ਜ਼ਿਆਦਾ ਹੋਣਾ ਹੀ ਆਪਣਾ।
ਇਧਰੋਂ ਬਣਾ। ਪਾੜ ਗਈ, ਹਵਾ ਬੜੀ ਚੱਲਣ ਦੀ ਓ।
ਹਵਾ ਬੜੀ ਚੱਲਣ ਦੀ ਬਾਬੇ, ਆਪਣੀ ਮੱਛੀ ਪਾੜ ਗਈ ਏ।
ਓਏ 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 ਓਏ, ਖਰਾਬ ਨਹੀਂ ਬਾਬੇ ਹੌਲੀ ਹੌਲੀ ਆਪਾਂ ਇਹਨੂੰ ਲਾਉਂਦੇ ਪਏ ਆ।
ਟੇਪਾਂ ਨਹੀਂ ਲਾ ਸਕਦੇ ਅਸੀਂ?
ਮਾਮਾ ਟੇਪਾ ਦੱਸ ਸਹੀ ਤੇ ਡਾਈ ਟੇਪਾ, ਹਵਾ ਬੜੀ ਚੱਲਣ ਦੀ ਤਾਂ ਕਰਕੇ।
ਆਹੋ।
ਬੜੀ ਭਾਰੀ ਭਰਾਵਾ।
ਹੈਂ?
ਆ ਵੇਖੋ, ਸਾਰੀ ਇੱਥੋਂ ਪਾੜ ਗਈ ਤੇ ਆਪਾਂ ਇਹਨੂੰ ਜੋੜਦੇ ਹੁਣ। ਟੇਪ ਆਪਣੇ ਕੋਲ ਹੈਗੀ ਇੱਥੇ, ਇੱਟ ਰੱਖ ਇੱਧਰ, ਇੱਧਰਲੇ ਪਾਸੇ।
ਤੇ ਬਾਬੇ ਵੇਖ ਸਕਦੇ ਤੁਸੀਂ, ਆਪਣੀ ਗੁੱਡੀ ਪਾ ਚੁੱਕੀ ਆ ਇਹ।
ਆਪਣੀ ਲੱਗ ਲੱਗੀ ਇੱਧਰ ਵੇਖ ਸਕਦੇ ਤੁਸੀਂ। ਤੇ ਬਾਬੇ ਪਤਾ ਹੀ ਨਹੀਂ ਲੱਗਾ ਕਿੱਦਾਂ ਪਾੜ ਗਈ ਹਨਾ।
ਹੂੰ।
ਇੱਥੇ ਲਾਉਨੇ ਆਪਾਂ ਟੇਪ, ਇੱਥੋਂ ਪਾੜ ਗਈ ਆਪਣੀ ਮੱਛੀ। ਤੇ ਇੱਥੇ ਰੋਜ਼ ਇਹ ਚੱਲ ਲਾ ਦੇ ਹੂੰ ਆਤੀ ਬਾਬੇ ਆਪਾਂ ਟੇਪ ਇੱਧਰ ਤੇ ਬਾਕੀ ਸਿੱਧੀ ਸਿੱਧੀ ਲਾਈ ਜਾਂਦੇ ਆ। ਬਾਬੇ ਉਹ ਹਵਾ ਹੀ ਬੜੀ ਚੱਲਦੀ ਪਈ, ਤੁਸੀਂ ਨਿਸ਼ਾਨ ਸਾਹਿਬ ਵਾਲੀ ਵੇਖ ਲਓ ਕਿੰਨੀ ਹਵਾ ਚੱਲਦੀ ਪਈ ਆ। ਵੇਖੋ ਪੂਰੀ ਫੁੱਲ ਬੜਾ ਫੁੱਲ ਤੇ ਇੱਧਰ ਟੇਪ ਲੱਗਦੀ ਪਈ ਆਪਣੀ। ਬਾਬੇ ਹੋਰ ਗੱਲਾਂ ਦੀਆਂ ਗੱਲਾਂ, ਮੱਛੀ ਪੂਰੀ ਪੂਰੀ ਸੈੱਟ ਹੈ ਆਪਣੀ।
ਮੱਛੀ ਨੂੰ ਨਹੀਂ ਅਸੀਂ ਕੁਝ ਕਹਿ ਸਕਦੇ, ਮੱਛੀ ਪੂਰੀ ਸੈੱਟ ਆ। ਹਵਾ ਜਿਆਦਾ ਤੇਜ਼ ਚੱਲਣ ਦੀ।
ਹਵਾਈ ਜਹਾਜ਼ ਤੇ ਚੱਲਣ ਦੀ ਆ। ਆ ਭੁੰਗ ਜਾ ਪੈ ਗਿਆ ਈ। ਨਹੀਂ ਪਿਆ, ਉਦਾਂ ਹੀ ਆ ਇੱਥੇ ਲਾ। ਚੱਲ ਇੱਧਰ ਲਾ ਦੇ। ਬਾਕੀ ਬਾਬੇ ਆ ਗੁੱਡਾ ਜਿਹਾ ਡਾ ਕੇ ਤੇ ਬਾਅਦ ਚੋਂ ਇੱਧਰ ਨੂੰ ਕਰ ਲੈਂਦਾ ਤੇ ਕਦੀ ਉੱਧਰ ਨੂੰ। ਹੁਣ ਇੱਧਰ ਨੂੰ ਕੀਤਾ ਸੀ ਨੇ, ਜਾਣ ਕੇ ਨਹੀਂ ਪੇਚਾ ਲਾਉਂਦਾ ਸੀ ਆ। ਚੱਲ ਇੱਥੇ ਵੀ ਲਾ ਦੇ, ਆਵੇ ਇੱਧਰੋਂ ਵੀ ਉਹ ਆਵੇ। ਪਾਟੀ ਨਹੀਂ ਆਪਾਂ ਜਦੋਂ ਮਤਲਬ ਕਿ ਜੋੜੀ ਸੀ ਨਾ, ਉਹ ਗੂੰਦ ਲੱਥ ਗਈ ਆ,
ਹੂੰ, ਆਹੋ।
ਗੂੰਦ ਲੱਥੀ ਆ। ਚੱਲ ਜੋੜ ਜੁਗੀ ਆਪਣੀ ਬਾਬੇ ਦੇ।
ਬਾਬੇ ਜੁੜ ਚੁੱਕੀ।
ਇਹਦਾ ਬਣਾਵਾਂਗੇ ਆਪਾਂ ਪੂੰਝਾ ਨਵਾਂ ਤੇ ਇਹਨੂੰ ਸੁੱਟਦੇ ਆਪਾਂ ਥੱਲੇ ਤੇ ਥੱਲੇ ਹੁਣ ਬਾਅਦ ਚੋਂ ਡਾਵਾਂਗੇ ਕਿਉਂਕਿ ਧੁੱਪ ਚੜ ਗਈ, ਫੇਰ ਆਪਾਂ ਬਾਅਦ ਚੋਂ ਡਾਉਂਦੇ ਹੁਣ। ਤੇ ਪਹਿਲਾਂ ਇਹਨੂੰ ਸੁੱਟ ਲਈਏ ਥੱਲੇ। ਥੱਲੇ ਵੇਨੇ ਕਿੱਧਰ ਜਾਂਦੀ ਆ। ਉਹ ਗਈ, ਇਹ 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 ਆਓ ਗਈ, ਵੜ ਗਈ। ਲੱਗਾ ਕੰਧ, ਉਹ ਗਿਆ, ਉਹ ਗਿਆ। ਤੇ ਆਪਣੀ ਮੱਛੀ ਬਾਬੇ ਉਹ ਪਈ, ਤੈਨੂੰ ਰੱਖ ਦੇ ਅੰਦਰ। ਅੰਦਰ ਰੱਖ ਲਈਏ ਪਹਿਲਾਂ ਸਮਾਨ ਸਮੂਨ ਜਿਹਾ, ਪਕੌੜੇ ਪੂੜੇ ਰੱਖ ਲਈਏ ਤੇ ਫਿਰ ਤਾਂ ਲੈ ਕੇ ਜਾਂਦੇ ਹੁਣ ਇਹਨੂੰ ਅੰਦਰ ਮੱਛੀ ਨੂੰ। ਇੱਥੇ ਸਾਈਡ ਤੇ ਰੱਖ ਦਿੰਦੇ ਹਾਂ ਆਪਾਂ, ਇੱਥੇ ਬਾਹਰ ਵਾਰੀ ਰੱਖ ਦਿੰਦੇ ਆ। ਚੱਲ ਬਾਬੇ ਇੱਥੇ ਆ ਬਾੜਾ। ਬਾਬੇ ਕਿੱਦਾਂ ਦਾ ਲੱਗਿਆ ਬਲੌਗ? ਤੇ ਹਵਾ ਵੂ ਪੂਰੀ ਚੱਲਦੀ ਪਈ ਸੀ ਆਪਣਾ, ਹੁਣ ਮਨ ਨਹੀਂ ਕਰਨ ਦਾ, ਧੁੱਪ ਚੜ ਗਈ ਸੀ ਤਾਂ ਕਰਕੇ। ਪਹਿਲਾਂ ਹੈਗਾ ਸੀ ਬੱਦਲ ਤੇ ਤਾਂ ਕਰਕੇ ਅਸੀਂ ਡਾਤੀ ਤੇ ਹੁਣ ਬਾਬੇ ਨੂੰ ਕੱਲ੍ਹ ਆਪਾਂ ਪੂਰੀ ਕਲੀਅਰ ਕਰਕੇ ਤੇ ਫੇਰ ਇੱਕ ਵਾਰੀ ਹੋਰ ਡਾਵਾਂਗੇ। ਤੇ ਬਾਬੇ ਕਿੱਦਾਂ ਦਾ ਲੱਗਾ ਬਲੌਗ? ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਤੁਹਾਨੂੰ ਅਗਲੇ ਬਲੌਗ ਦੇ ਵਿੱਚ, ਤਦ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।